ਰਾਣੇ ਪੁੱਤ, ਕੀ ਗੱਲ ਹੋ ਗਈ ਤੇਰੇ ਦਾਦੇ ਨੂੰ?
ਕੁਛ ਨਹੀਂ ਮਾਤਾ ਜੀ, ਬਸ ਥੋੜਾ ਜਿਹਾ ਡਿੱਗ ਗਈ ਆ, ਸਿਰ 'ਚ ਸੱਟ ਵੱਜ ਗਈ ਆ ਤੇ comma 'ਚ ਚਲੇ ਗਏ ਆ।
ਲੈ ਦੱਸ, ਸਿਰ 'ਚ ਸੱਟ ਵੱਜੀ ਆ ਤੇ ਤਾਂ ਵੀ comma 'ਚ ਹੀ ਚਲੇ ਗਏ?
ਉਹ ਮਾਤਾ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੀ, ਉਹ ਕਹੇ ਰਿਸ਼ਤੇਦਾਰੀ 'ਚ ਨਹੀਂ ਗਏ, comma 'ਚ ਗਏ ਆ।
ਵੇ ਕੱਲਾ ਗਿਆ ਕਿ ਕਿਸੇ ਨੂੰ ਨਾਲ ਵੀ ਲੈ ਕੇ ਗਿਆ ਏ?
ਉਹ ਮਾਤਾ ਜੀ, ਸੱਟ ਉਹਦੇ ਵੱਜੀ ਸੀ ਤੇ ਉਹਨੇ ਇਕੱਲੇ ਨਹੀਂ ਜਾਣਾ ਸੀ।
ਜੇ ਸੱਟ ਵੱਜੀ ਸੀ ਤੇ ਘਰੇ ਨਹੀਂ ਟੇਕ ਕੇ ਬਹਿ ਸਕਦਾ? ਚਾਰ ਦਿਨ ਖਲੋ ਕੇ ਚਲੇ ਜਾਂਦਾ।
ਉਹ ਮਾਤਾ ਜੀ, ਤੁਹਾਨੂੰ ਹੀ ਅੱਜ ਪਤਾ ਲੱਗਾ, ਚਾਰ ਦਿਨ ਤੇ ਉਹਨਾਂ ਨੂੰ ਹੋ ਹੀ ਗਏ comma 'ਚ ਗਿਆ ਨੂੰ।
ਆ ਥੋੜੇ ਦਿਨ ਪਹਿਲਾਂ ਮੈਂ ਸਰਸੇ ਜਾਣ ਨੂੰ ਇਹ ਤੋਂ ਪੈਸੇ ਮੰਗੇ ਸੀ, ਉਦੋਂ ਤੇ ਇਹਦੇ ਕੋਲ ਨਿਕਲੇ ਨਹੀਂ, ਹੁਣ ਇਹਦੇ ਕੋਲ comma 'ਚ ਜਾਣ ਨੂੰ ਕਿੱਥੋਂ ਨਿਕਲ ਆਏ?
ਉਹ ਮਾਤਾ, ਤੂੰ ਸਾਡੇ ਘਰੇ ਅਫਸੋਸ ਕਰਨ ਆਈ ਆ ਕਿ ਸਾਡੇ ਵਹੀਆਂ ਖਾਤੇ ਫਰੋਲਣ ਆਈ ਆ? ਉਹ ਜਿਹਦੇ ਸੱਟ ਵੱਜਦੀ ਉਹੀ ਜਾਂਦਾ comma 'ਚ।
ਧੱਕੇ ਨਾ ਹੀ ਆ ਗਵਾਂਢ ਸਾਡੇ ਮੱਦੇ ਦੇ ਸਿਰ 'ਚ ਸੱਟ ਲੱਗੀ ਸੀਗੀ ਤੇ ਅਰਮਾਨ ਨਾਲ ਆਪਦੇ ਘਰੇ ਬੈਠਾ ਹੈ।